ਪਿਛਲੇ ਦਿਨੀ ਆਏ iftikhar thakur ਦੇ ਬਿਆਨ ਤੋਂ ਬਾਅਦ ਚੜ੍ਹਦੇ ਪੰਜਾਬ ਦੇ ਵਿੱਚ ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦਾ ਵਿਰੋਧ ਕੀਤਾ। ਕਮੇਡੀ ਕਲਾਕਾਰ ਤੇ ਐਕਟਰ ਬਿੰਨੂ ਢਿੱਲੋਂ ਨੇ ਕਿਹਾ ਕਿ ਮੈਂ ਉਹਨਾਂ ਦੇ ਨਾਲ ਕਦੇ ਵੀ ਕੰਮ ਨਹੀਂ ਕਰਾਂਗਾ ਤੇ ਉਹਨਾਂ ਦੇ ਪ੍ਰੋਜੈਕਟ ਕਦੇ ਵੀ ਪੰਜਾਬ ਦੇ ਵਿੱਚ ਨਹੀਂ ਲੱਗਣਗੇ।
ਉਹ ਤੁਸੀਂ ਦੇਖੋਗੇ ਉਹ ਨਹੀਂ ਆਉਣਗੇ, ਬਿਲਕੁਲ ਪੰਜਾਬ ਦੇ ਵਿੱਚ ਨਹੀਂ ਲੱਗਣ ਦਿੱਤੇ ਜਾਣਗੇ, ਕਿਉਂਕਿ ਦੇਖੋ ਦੇਸ਼ ਦੇ ਜਿਹੜਾ ਦੇਸ਼ ਵਿਰੋਧੀ ਹੈ ਜੀ, ਉਹ ਸਾਡਾ ਆਪਦਾ ਵਿਰੋਧੀ ਹੈ।
ਹੁਣ ਆਪਣੇ ਨਵੇਂ ਇੰਟਰਵਿਊ ਦੇ ਵਿੱਚ iftikhar thakur ਨੇ ਇਸ ਗੱਲ ਦਾ ਜਵਾਬ ਦਿੱਤਾ ਹੈ। ਕੀ ਕਿਹਾ ਉਹਨਾਂ ਨੇ, ਆਓ ਵੇਖਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ।
ਬਿਆਨ ਆਇਆ ਸਰ ਬਿੰਨੂ ਢਿੱਲੋਂ ਸਾਹਿਬ ਦਾ।
ਬਿਲਕੁਲ ਠੀਕ ਹੈ।
ਉਹਨਾਂ ਨੇ ਕਿਹਾ ਜੀ ਕਿ ਅਸੀਂ ਇਹਨਾਂ ਨਾਲ ਬਾਈਕਾਟ ਕਰਨਾ ਹੈ। ਮਿਸਟਰ ਪਤਲੂ ਨੇ ਕਿਹਾ, ਤੁਹਾਡਾ ਮੂੰਹ ਹੀ ਨਹੀਂ ਬਾਈਕਾਟ ਵਾਲਾ,
<laughs> ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ?
ਤੁਸੀਂ ਬਾਈਕਾਟ ਕਰਨ ਵਾਲੇ ਕੌਣ ਹੋ? ਬਾਈਕਾਟ ਤੇ ਅਸੀਂ ਕਰਾਂਗੇ।
ਹਾਂ।
ਸਰ ਜੀ, ਉਹ ਮੈਂ ਪਹਿਲਾ ਬੰਦਾ ਸਾਂ ਜਿਹੜਾ ਜਿਹਨੇ ਇਹ ਉਪਰਾਲਾ ਪਾਇਆ ਸੀ।
ਬਿਲਕੁਲ ਸਹੀ।
ਜਦੋਂ ਉਹ ਫਿਲਮ ਰਿਲੀਜ਼ ਦਾ ਮਾਮਲਾ ਸ਼ੁਰੂ ਹੋਇਆ, ਜਦੋਂ ਕਾਸਟਿੰਗ ਦਾ ਮਾਮਲਾ ਸ਼ੁਰੂ ਹੋਇਆ, ਜਦੋਂ ਕਹਾਣੀ ਦਾ ਮਾਮਲਾ ਸ਼ੁਰੂ, ਮੈਂ ਉਹ ਪਹਿਲਾ ਬੰਦਾ ਸਾਂ।
ਹਾਂ।
ਮੈਂ ਹੀ ਇਹ ਫਿਲਮ ਸਮਝੋ ਸ਼ੁਰੂ ਕੀਤੀ ਸੀ, ਕਰਾਈ ਸੀ, ਰਲ ਕੇ ਕੀਤੀ ਸੀ। ਤੇ ਇਹ ਸਾਰੇ ਸਿਸਟਮ ਨੂੰ, ਇਹ ਦੋਵਾਂ ਪੰਜਾਬਾਂ ਦੀ ਕੋਲੈਬੋਰੇਸ਼ਨ ਨੂੰ ਸਿਰਫ ਮੈਂ ਹੀ ਬੰਦ ਕਰਾ ਸਕਦਾ ਸਾਂ,
ਇਹ ਲੈ।
ਕਿਉਂਕਿ ਇਹਦਾ ਪਾਸਵਰਡ ਹੀ ਮੇਰੇ ਕੋਲ ਸੀ। ਉਹ ਮੈਂ ਲਾ ਦਿੱਤਾ,
ਵਾਹ ਵਾਹ, ਉਹ ਪਾਸਵਰਡ ਲਾ ਦਿੱਤਾ, ਲੌਕ ਕਰਤਾ।
ਉਹ ਹੁਣ ਬੰਦ ਹੋ ਗਿਆ ਸੀ, ਲੌਕ ਕਰ ਦਿੱਤਾ। ਜਿਸ ਵੇਲੇ ਇਹ ਬਿੰਨੂ ਢਿੱਲੋਂ ਸਾਹਿਬ ਬਿਆਨ ਦੇ ਰਹੇ ਸਨ, ਉਹਨਾਂ ਦੇ ਚਿਹਰੇ ਦੀ ਮੁਸਕਰਾਹਟ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਇਹ ਦੱਸ ਰਹੀ ਸੀ ਕਿ ਉਹਨਾਂ ਨੇ ਬੜੀ ਅਰਦਾਸ ਕੀਤੀ ਸੀ ਇਸ ਮੌਕੇ ਦੀ,
ਇਹ ਕਿਸ ਤਰ੍ਹਾਂ ਹੋ ਸਕਦਾ ਕਿ ਇਹ ਖਤਮ ਹੋ ਜਾਏ?
ਕਿਉਂਕਿ ਉਹਨਾਂ ਦਾ, ਹਾਂ, ਕਿਉਂਕਿ ਉਹਨਾਂ ਦਾ ਵੀ ਰੱਬ ਉਹੀ ਹੈ ਜਿਹੜਾ ਸਾਡਾ ਹੈ।
ਨਹੀਂ ਤੇ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਸੀ ਜਾਂ ਕੀ ਮਸਲਾ ਸੀ?
I don't know,
ਕੋਈ ਨਾ ਕੋਈ।
ਉਹਨਾਂ ਦੇ ਚਿਹਰੇ ਦੀ ਖੁਸ਼ੀ ਔਰ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਦੱਸ ਰਹੀ ਸੀ ਕਿ ਬੜੇ ਖੁਸ਼ ਸਨ ਕਿ ਸ਼ੁਕਰ ਹੈ ਯਾਰ ਇਹ ਮੌਕਾ ਹੱਥ ਆ ਗਿਆ।
ਓਏ ਹੋਏ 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 ਹੋਏ।
So very good, I love it ਕਿ ਬਈ ਉਹਨਾਂ ਦੀ ਅਰਦਾਸ ਪੂਰੀ ਹੋਈ।
ਹਾਂ, Dream come true <laughs> for him, for him.
Yes, dream come true.
<laughs>